ਉਹ ਯਾਰ ਸਾਹਮਣੇ ਕਿਹੜਾ ਜਵਾਕ ਬੈਠਾ, ਵੇਖ ਗਏ ਕਿਹੜਾ ਮੁੰਡਾ ਹੈ। ਉਹ ਕਿਵੇਂ ਰੁੱਸਿਆ ਬੈਠਾ, ਕਿਸੇ ਲਈ ਛੱਡ ਗਈ। ਆ ਫੋਨ ਟੱਚ ਫੋਨ ਵੀ ਹੈ ਤੇਰੇ ਕੋਲ? ਕਿਹੜਾ ਹੈ?
ਰੈਡਮੀ ਦਾ।
ਰੈਡਮੀ ਦਾ। ਕੀ ਖੇਡੀ ਜਾਂਦਾ?
ਉਹ ਸੀ।
ਇੱਧਰ ਮੂੰਹ ਤਾਂ ਕਰ। ਤੇ ਛੁੱਟੀਆਂ ਹੁਣ ਤਾਂ ਤੁਹਾਨੂੰ ਨਜ਼ਾਰੇ ਆ?
ਹਾਂ। ਹਾਂ।
ਤੇ ਕਿੰਨੀਆਂ ਛੁੱਟੀਆਂ ਰਹਿ ਗਈਆਂ?
ਹਮ, ਤੀਹ ਛੁੱਟੀਆਂ।
ਉੱਚੀ ਦੱਸ।
ਤੀਹ ਛੁੱਟੀਆਂ।
ਅੱਛਾ।
ਪਤਾ ਨਹੀਂ ਕਿੰਨੀਆਂ ਰਹਿ ਗਈਆਂ।
ਨਹੀਂ, ਅੱਧਾ ਦਸ ਤਾਂ ਲੰਘ ਹੀ ਗਈਆਂ ਨਾ। ਸਕੂਲ ਦਾ ਫਿਰ ਕੰਮ ਕੁੰਮ ਕਰਦਾ ਕਿ ਇਕੱਲਾ ਮੋਬਾਈਲ ਚਲਾਉਣਾ?
ਕਰਦਾ।
ਤੇ ਫਿਰ ਘਰੇ ਤੂੰ ਅੱਜ ਕਿਵੇਂ ਇੱਥੇ ਬੈਠਾ, ਕਿ ਘਰੇ ਹੈ ਨਹੀਂ ਕੋਈ?
ਤੂੰ ਹੀ ਬੈਠਾ।
ਤੇ ਘਰ ਦੇ ਕਿੱਥੇ ਗਏ?
ਮੰਮੀ ਦਿਹਾੜੀ ਗਈ ਆ।
ਹਾਂ।
ਡੈਡੀ ਉਹ ਪੱਠੇ ਲੈਣ ਗਿਆ।
ਤੇ ਜਿਹੜੇ ਦੋ ਜਵਾਕ ਆ, ਉਹਨਾਂ ਨੂੰ ਕੌਣ ਸੰਭਾਲਦਾ, ਕਿ ਤੂੰ ਹੀ ਸੰਭਾਲਦਾ?
ਹੂੰ।
ਅੱਛਾ, ਤੂੰ ਸੰਭਾਲਦਾ। ਤੇ ਫਿਰ ਰੋਟੀ ਰੂਟੀ ਕਦੋਂ ਖਾ ਲੈਂਦੇ ਆ?
ਪਕਾ ਕੇ ਜਾਂਦੀ ਹੁੰਦੀ ਮੰਮੀ।
ਪਕਾ ਕੇ ਜਾਂਦੇ ਆ। ਤੇ ਫਿਰ ਚਾਹ ਚੂਹ ਕੌਣ ਬਣਾਉਂਦਾ?
ਆ ਕੇ ਡੈਡੀ ਬਣਾ ਦਿੰਦਾ।
ਡੈਡੀ ਦੁਪਹਿਰੇ ਆਉਂਦਾ। ਤੂੰ ਬਸ ਉਹਨਾਂ ਨੂੰ ਸੰਭਾਲ ਲੈਂਦਾ, ਦੋਵਾਂ ਨੂੰ ਸੰਭਾਲ ਲੈਂਦਾ ਤੂੰ ਇਕੱਲਾ?
ਹੂੰ।
ਤੂੰ ਹੈ ਤਾਂ ਛੋਟਾ ਜਿਹਾ, ਨਾਲ ਸਕੂਲ ਦਾ ਕੰਮ ਕਰਦਾ, ਨਾਲੇ ਜਵਾਕਾਂ ਨੂੰ ਸੰਭਾਲਦਾ। ਵੇਖ ਲਓ, ਉਮਰ ਕਿੰਨੀ ਆ ਤੇਰੀ?
ਅੱਠ।
ਅੱਠ ਸਾਲ ਹੀ ਆ। ਇੱਧਰ ਤਾਂ ਮੂੰਹ ਦਿਖਾ ਦੇ ਯਾਰ ਧਿਆਨ ਨਾਲ। ਵੇਖੋ, ਅੱਠ ਸਾਲ ਉਮਰ ਆ ਤੇ ਆਪ ਸੰਭਾਲਦਾ ਜਵਾਕਾਂ ਨੂੰ, ਤੇ ਅਸੀਂ ਹੋ ਗਏ ਤੀਹ ਤੀਹ ਸਾਲ ਦੇ, ਅਸੀਂ ਆਪ ਨਹੀਂ ਆਪਣੇ ਆਪ ਨੂੰ ਮਸਾਂ ਸੰਭਾਲਦੇ ਆ। ਵੇਖ ਲਓ, ਇਹਨੂੰ ਕਹਿੰਦੇ ਆ ਜ਼ਿੰਮੇਵਾਰ ਆਪਣੇ ਗਰੀਬ ਬੱਚੇ ਤਾਂ ਠੰਡੇ ਵਾਸਤੇ। ਵੇਖ ਲਓ, ਅੱਠ ਸਾਲ ਦਾ ਸਾਰਾ ਕੰਮ ਕੁੰਮ ਕਰ ਲਿਆ, ਨਿਬੇੜਤਾ?
ਹੋਰ।
ਚਲੋ ਵਧੀਆ, ਚੱਲ ਠੀਕ ਆ ਫਿਰ।